ਸਭ ਵਧੀਆ ਹੋ ਜਾਣਾ ਜੀ, ਬੜਾ ਚੰਗਾ ਹੋਣਾ ਤੁਹਾਡੇ ਨਾਲ। ਤੁਹਾਨੂੰ ਲੱਗਦਾ ਹੈਗਾ ਕਿ ਇਹ ਹਰ ਵੀਡੀਓ ਦੇ ਅੰਦਰ ਪੋਜ਼ਿਟਿਵਿਟੀ ਦੀ ਗੱਲ ਕਰਦਾ। ਕੀ ਕਰੀਏ, ਮਹਾਰਾਜ ਨੇ ਦਿਲ ਇੱਦਾਂ ਦਾ ਦਿੱਤਾ। ਜਦੋਂ ਆਪਾਂ ਅਰਦਾਸ ਕਰਦੇ ਨਾ, ਆਪਣੇ ਗੁਰੂ ਘਰ ਜਾਂਦੇ ਹਾਂ, ਮੰਦਰ ਜਾਂਦੇ ਹਾਂ, ਤੇ ਮੈਂ ਕਹਿੰਦਾ ਜੀ ਕਦੇ ਮੈਂ ਮੰਗਿਆ ਹੀ ਨਹੀਂ ਕਿ ਮੈਂ ਖੁਸ਼ ਰਵਾਂ। ਮੈਨੂੰ ਤਾਂ ਹੁੰਦਾ ਕਿ ਜਿਹੜਾ ਇਨਸਾਨ ਵੇਖੇ ਸਾਰੇ ਖੁਸ਼ ਹੋਣ। ਹਰੇਕ ਬੰਦੇ ਦੀ ਜ਼ਿੰਦਗੀ 'ਚ ਕੋਈ ਨਾ ਕੋਈ ਕਾਰਨ ਐਸੇ ਹੋਣ ਜਿਹੜੇ ਉਹਨੂੰ ਅੰਦਰੋਂ ਖੁਸ਼ ਰੱਖਣ, ਕਿ ਜੇ ਚਾਰ ਜਗ੍ਹਾ ਤੋਂ, ਭਾਵੇਂ 100 ਜਗ੍ਹਾ ਤੋਂ ਵੀ ਦੁੱਖ ਦੇ ਕਾਰਨ ਆਉਂਦੇ ਹੋਣ ਜ਼ਿੰਦਗੀ 'ਚ, ਪਰ ਉਹ ਇੱਕ ਐਸਾ ਕਾਰਨ ਹੋਵੇ ਜਿਹਨੂੰ ਇਨਸਾਨ ਯਾਦ ਰੱਖ ਕੇ ਆਪਣੇ ਆਪ ਨੂੰ ਆਪ ਹੀ ਸਮਝਾ ਲੇ ਕਿ ਕੋਈ ਗੱਲ ਨਹੀਂ, ਨਿਕਲ ਜਾਏਗਾ ਸਮਾਂ ਵੀ। ਪਤਾ ਕੀ, ਦੁਨੀਆ ਨੂੰ ਪਿਆਰ ਦੀ ਬੜੀ ਜ਼ਰੂਰਤ ਹੈ। ਸਾਡੇ ਸਿਆਣੇ ਨਾ ਬਾਬਾ ਜੀ ਹੀ ਸ਼ਹੀਦਾਂ ਸਾਹਿਬ ਆਉਂਦੇ ਸੀ, ਤੇ ਮੈਂ ਛੋਟੇ ਹੁੰਦੇ ਜਦੋਂ ਜਾਂਦਾ ਸੀ ਨਾ, ਮੈਨੂੰ ਇੱਕੋ ਗੱਲ ਸਮਝਾਉਂਦੇ ਹੁੰਦੇ ਸੀ, ਕਹਿੰਦੇ, "ਪੁੱਤਰਾ, ਪਿਆਰ ਹੀ ਇੱਕ ਐਸੀ ਚੀਜ਼ ਆ ਜਿੰਨਾ ਤੁਸੀਂ ਰੱਬ ਨੂੰ ਵੀ ਆਪਣੇ ਵੱਸ 'ਚ ਕਰ ਸਕਦੇ ਹੋ, ਕਿ ਮਾਲਕ ਤੁਹਾਡੀ ਹਰ ਚੀਜ਼ ਸੁਣ ਸਕਦਾ, ਹਰ ਪੁਕਾਰ ਸੁਣ ਸਕਦਾ। ਉਸੇ ਵਕਤ ਹੀ ਮਾਲਕ, ਜਿਹਨੂੰ ਕਹਿੰਦੇ ਨਾ ਮਾਂ ਦੌੜ ਕੇ ਆ ਜਾਂਦੀ ਆਪਣੇ ਬੱਚੇ ਵਾਸਤੇ, ਉਦਾਂ ਹੀ ਮਾਲਕ ਆ ਜਾਂਦਾ ਜੇ। ਕਿਸ ਚੀਜ਼ ਕਾਰਨ? ਪਿਆਰ ਕਾਰਨ। ਜੇ ਤੁਹਾਡੇ ਦਿਲ 'ਚ ਪਿਆਰ ਹੈ ਨਾ, ਤੁਸੀਂ ਜੋ ਮਰਜ਼ੀ ਮਾਲਕ ਕੋਲੋਂ ਲੈ ਸਕਦੇ ਹੋ। ਤੇ ਇਹੋ ਹੀ ਪਿਆਰ ਦੇ ਨਾਲ ਜੇ ਤੁਸੀਂ ਕਿਸੇ ਲਈ ਵੀ ਅਰਦਾਸ ਕਰਦੇ ਹੋ ਨਾ, ਤੁਸੀਂ ਮੰਗ ਰਹੇ ਹੋ ਮਾਲਕ ਦੇ ਅੱਗੇ ਜਾ ਕੇ ਕਿ ਮਾਲਕਾ, ਇਹਦਾ ਇਹ ਕੰਮ ਰੁਕਿਆ ਹੈ, ਬਣਾ ਦਿਓ, ਇਹਦੀ ਜ਼ਿੰਦਗੀ 'ਚ ਤਰੱਕੀਆਂ ਦੇ ਦਿਓ। ਜੇ ਕਿਸੇ ਦੀ ਨੌਕਰੀ ਨਹੀਂ ਲੱਗੀ, ਤੁਸੀਂ ਇਹ ਅਰਦਾਸ ਕਰ ਰਹੇ ਹੋ ਕਿ ਮਾਲਕਾ, ਇਹਨੂੰ ਬੜੀ ਚੰਗੀ ਥਾਂ ਤੇ ਬਿਠਾ ਦੇ, ਇਹਦੇ ਘਰ ਖੁਸ਼ੀਆਂ ਹੀ ਖੁਸ਼ੀਆਂ ਹੋ ਜਾਣ। ਜੇ ਕੋਈ ਬਿਮਾਰ ਆ, ਤੁਸੀਂ ਇਹ ਅਰਦਾਸ ਕਰ ਰਹੇ ਹੋ ਕਿ ਮਾਲਕਾ, ਇਹਨਾਂ ਦੇ ਘਰ ਚੋਂ ਕਸ਼ਟ ਦੂਰ ਕਰ ਦੇ, ਬਿਮਾਰੀ ਦੂਰ ਕਰ ਦੇ, ਤਾਂ ਮੈਂ ਕਹਿੰਦਾ ਜੇ ਸੱਚੇ ਦਿਲੋਂ ਤੁਸੀਂ ਮੰਗਿਆ ਹੈ ਤਾਂ ਮਾਲਕ ਨੇ ਉਸੇ ਵਕਤ ਹੀ ਸੁਣ ਲੈਣਾ। ਚੰਗਾ ਮੰਗਿਆ ਕਰੋ, ਸਾਰਿਆਂ ਦਾ ਭਲਾ ਮੰਗੋ, ਤੁਹਾਡਾ ਭਲਾ ਆਪਣੇ ਆਪ ਹੋਣਾ ਸ਼ੁਰੂ ਹੋ ਜਾਏਗਾ।